ਵਿਸ਼ਾਲ ਖੂਨਦਾਨ ਕੈਂਪ ਜਿਹੜਾ ਮੇਰੇ ਜਨਮ ਦਿਨ ਨੂੰ ਮੁੱਖ ਦ- ਰੱਖਦਿਆਂ ਮਾਡਲ ਟਾਊਨ ਸਿਟੀ ਹਾਲ ਦੇ ਨਜ਼ਦੀਕ ਲਗਾਇਆ ਗਿਆ ਵਾ, ਜਿਸ ਦੇ ਵਿੱਚ ਹਲਕੇ ਦੀ ਸੰਗਤ ਨੇ ਬਹੁਤ ਸਾਰਾ ਮੈਨੂੰ ਪਿਆਰ ਦਿੱਤਾ। ਇੰਨੀ ਭਰ ਗਰਮੀ ਦੇ ਵਿੱਚ ਵੀ ਬਲੱਡ ਡੋਨੇਟ ਕਰਨ ਲਈ ਪਹੁੰਚੇ ਆ, ਕਿਉਂਕਿ ਮੈਂ ਹਮੇਸ਼ਾ ਕਹਿੰਦਾ ਵਾਂ, ਖੂਨਦਾਨ ਮਹਾਂਦਾਨ ਮੰਨਿਆ ਗਿਆ ਵਾ, ਪਰ ਮਹਾਂਦਾਨ ਜਦੋਂ ਤੱਕ ਇਹਨੂੰ ਮੰਨਿਆ ਜਾ- ਗਿਆ ਵਾ, ਉਹਨੂੰ ਇੰਪਲੀਮੈਂਟ ਕੌਣ ਕਰਵਾਏਗਾ? ਇੰਪਲੀਮੈਂਟ ਤਾਂ ਹੀ ਹੋਊਗਾ ਕਿ ਜੇ ਲੋਕ ਵੱਧ ਚੜ੍ਹ ਕੇ ਆਪਣਾ ਡਰ ਖਤਮ ਕਰਕੇ ਖੂਨ ਜਿਹੜਾ ਵਾ ਡੋਨੇਟ ਕਰਨਗੇ। ਅੱਜ ਦੇ ਸਮੇਂ 'ਚ ਪੰਜ ਕਰੋੜ ਯੂਨਿਟ ਚਾਹੀਦੇ ਹੁੰਦੇ ਆ ਜੋ ਮੰਥਲੀ ਪੂਰੇ ਆਲ ਓਵਰ ਇੰਡੀਆ, ਤੇ ਮਿਲ ਕਿੰਨਾ ਰਿਹਾ ਵਾ? ਸਵਾ ਕਰੋੜ, ਪੌਣੇ ਚਾਰ ਲੱਖ। ਆਪਾਂ ਡਾਊਨ ਚੱਲ ਰਹੇ ਆ, ਪਿੱਛੇ ਚੱਲ ਰਹੇ ਆ। ਤੇ ਜਦੋਂ ਕਿਸੇ ਦੇ ਪਰਿਵਾਰ 'ਚ ਭੀੜ ਪੈਂਦੀ ਆ, ਉਹ ਕਹਿੰਦੇ ਆ ਜੀ ਸਾਨੂੰ ਬਲੱਡ ਦੀ ਲੋੜ ਆ, ਸਾਡੇ ਵਰਗੀਆਂ ਹੋਰ ਵੀ ਸੰਸਥਾਵਾਂ ਵਾ, ਉਹ ਬਲੱਡ ਆਰਗੇਨਾਈਜ਼ ਕਰਕੇ ਦਿੰਦੇ ਆ। ਪਰ ਮੈਨੂੰ ਇਹ ਦੱਸੋ, ਜਦੋਂ ਤੱਕ ਕੋਈ ਬਲੱਡ ਡੋਨੇਟ ਨਹੀਂ ਕਰੇਗਾ ਤੇ ਬਲੱਡ ਪੂਰਾ ਕਿੱਦਾਂ ਹੋਊਗਾ? ਅੱਜ ਹਰ ਬੰਦਾ ਕਹਿੰਦਾ ਵਾ ਕਿ ਪੇੜ ਖਤਮ ਹੋ ਰਿਹਾ, ਰੁੱਖ ਲਾਓ, ਰੁੱਖ ਲਾਓ। ਜੇ ਮੰਨ ਲਓ ਆਉਣ ਵਾਲੇ ਸਮੇਂ 'ਚ ਬਲੱਡ ਵੀ ਖਤਮ ਹੋ ਗਿਆ ਤੇ ਜੇ ਬਲੱਡ ਨਹੀਂ ਹੋਊਗਾ ਤੇ ਬਲੱਡ ਦੀ ਜਗ੍ਹਾ ਪਾਣੀ ਤੇ ਕੋਈ ਦਊਗਾ ਨਹੀਂ ਕਿਸੇ ਨੂੰ। ਸੋ ਕੋਸ਼ਿਸ਼ ਸਾਰੇ ਕਰੋ, ਆਪਣੇ ਮਨਾਂ ਦਾ ਡਰ ਛੱਡ ਕੇ ਬਲੱਡ ਡੋਨੇਟ ਜ਼ਰੂਰ ਕਰਿਆ ਕਰੋ, ਤਾਂ ਕਿ ਜੇ ਕਿਸੇ ਜ਼ਰੂਰਤਮੰਦ ਨੂੰ ਖੂਨਦਾਨ ਦੀ ਜਿਹੜੀ ਲੋੜ ਪੈਂਦੀ ਆ ਤੇ ਉਹਦੇ ਤੱਕ ਪਹੁੰਚ ਸਕੇ। ਨਹੀਂ ਤਾਂ ਜਿਹੜਾ ਇਹਦਾ ਕਾਰੋਬਾਰ ਆ, ਉਹ ਬੜਾ ਬਲੈਕ ਬਲੈਕ 'ਚ ਚੱਲ ਰਿਹਾ ਵਾ। ਢਾਈ ਢਾਈ ਤਿੰਨ ਤਿੰਨ ਹਜ਼ਾਰ ਰੁਪਏ ਨੂੰ ਜਿਹੜਾ ਵਾ ਖੂਨ ਜਿਹੜਾ ਵਾ ਬਲੈਕ 'ਚ ਮਿਲਦਾ ਪਿਆ ਵਾ।
ਅੱਜ ਮੈਂ ਸਭ ਤੋਂ ਪਹਿਲਾਂ ਮੇਰੇ ਛੋਟੇ ਵੀਰ ਅਵੀ ਰਾਜਪੂਤ ਜੀ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦਿੰਦਾ, ਬਹੁਤ ਬਹੁਤ ਮੁਬਾਰਕਾਂ। ਅਵੀ ਰਾਜਪੂਤ ਜੀ ਜ਼ਿੰਦਗੀ 'ਚ ਬਹੁਤ, ਮਹਾਰਾਜ ਇਹਨਾਂ ਨੂੰ ਅੱਗੇ ਵਧਾਵੇ ਔਰ ਇਹ ਸਮਾਜ ਦੇ ਵਿੱਚ ਮਨੁੱਖਤਾ ਦੀ ਸੇਵਾ, ਸਮਾਜ ਦੀ ਸੇਵਾ ਜਿਹੜੀ ਸਭ ਤੋਂ ਉੱਤਮ ਸੇਵਾ ਹੈ, ਉਹ ਕਰ ਰਹੇ ਨੇ। ਔਰ ਬੜੀ ਖੁਸ਼ੀ ਵਾਲੀ ਗੱਲ ਔਰ ਮਾਣ ਵਾਲੀ ਗੱਲ ਇਹ ਵੇ ਕਿ ਇਹ ਕਿਸੇ ਲਾਲਚ ਤੋਂ ਬਗੈਰ, ਕੋਈ ਇਹਦੇ ਵਿੱਚ ਮੈਂ ਬੜੇ ਲੰਬੇ ਸਮੇਂ ਤੋਂ ਇਹਨਾਂ ਨੂੰ ਵੇਖ ਰਿਹਾ, ਕੋਈ ਰਾਜਨੀਤਿਕ, ਕੋਈ ਵਪਾਰਕ, ਕੋਈ ਹੋਰ ਧਾਰਮਿਕ, ਕੋਈ ਲਾਲਚ ਨਹੀਂ ਹੈਗਾ ਇਹਨਾਂ ਕੋਲ। ਲਾਲਚ ਤੋਂ ਬਗੈਰ ਇਸ ਜ਼ਮਾਨੇ 'ਚ ਸੇਵਾ ਕਰਨੀ ਬਹੁਤ ਵੱਡੀ ਗੱਲ ਹੈ। ਠੀਕ ਹੈ, ਬਹੁਤ ਸਾਰੀਆਂ ਰੂਹਾਂ ਸਾਡੇ ਸਮਾਜ 'ਚ ਕਿਸੇ ਵੀ ਧਰਮ ਨੂੰ ਮੰਨਦੀਆਂ ਹੋਣ, ਬਹੁਤ ਸਾਰੇ ਮਹਾਨ ਪੁਰਸ਼ ਹੈਗੇ ਨੇ ਜਿਹੜੇ ਬਹੁਤ ਮਨੁੱਖਤਾ ਦੀ ਸੇਵਾ ਕਰਦੇ ਨੇ, ਪਰ ਉਹਨਾਂ ਦਾ ਫਿਰ ਵੀ ਕਿਤੇ ਨਾ ਕਿਤੇ ਜ਼ਿਕਰ, ਕਿਤੇ ਨਾਂ ਲਿਖਿਆ ਜਾਂਦਾ, ਕਿਤੇ ਸੇਵਾ ਦੇ ਬੋਰਡ ਲੱਗ ਜਾਂਦੇ ਨੇ। ਪਰ ਇਹ ਮੇਰਾ ਛੋਟਾ ਵੀਰ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਇਹਨਾਂ ਦੇ ਜਨਮ ਦਿਨ 'ਤੇ ਮੁਬਾਰਕਬਾਦ ਦਿੰਦਾ ਔਰ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਇਹ ਜਿਹੜੀ ਮਹਾਨ ਸੇਵਾ, ਮਨੁੱਖਤਾ ਦੀ ਸੇਵਾ, ਉਹ ਬੜੀ ਲਗਨ ਦੇ ਨਾਲ ਔਰ ਬੜੇ ਉਤਸ਼ਾਹ ਦੇ ਨਾਲ ਇਹ, ਕਿਉਂਕਿ ਅੱਜ ਦਾ ਜਿਹੜਾ ਸਮਾਜ ਹੈ, ਖਾਸ ਤੌਰ 'ਤੇ ਰਾਜਨੀਤਿਕ ਹੈ ਅਤੇ ਇਹ ਲੋਕਾਂ ਦਾ ਬਣਾਇਆ ਰਾਜਨੀਤਿਕ ਪਾਰਟੀਆਂ, ਜੋ ਅੱਜ ਅੱਜ ਦੇ ਟਾਈਮ 'ਤੇ ਜੋ ਕੁਛ ਤੁਸੀਂ ਆ ਥੋੜ੍ਹੇ ਦਿਨ ਪਹਿਲਾਂ ਹੀ ਪਾਰਲੀਮੈਂਟ ਦੀ ਇਲੈਕਸ਼ਨ ਦੇਸ਼ ਦੀ ਲੰਘ ਕੇ ਗਈ ਹੈ, ਤੁਸੀਂ ਆਪਾਂ ਸਾਰਿਆਂ ਨੇ ਵੇਖਿਆ, ਆਪਾਂ ਉਸੇ ਸਮਾਜ ਦਾ ਹਿੱਸਾ, ਅਸੀਂ ਸਾਰਿਆਂ ਨੇ ਵੇਖਿਆ ਕਿ ਨੌਟੰਕੀ ਹੋਈ ਹੈ ਵੀ ਕਿਹੜੀ ਕਿਹੜੀ ਪਾਰਟੀ ਦੇ ਵਿੱਚ ਕੀ ਕੀ, ਜਿਵੇਂ ਕੋਈ ਚੀਜ਼ ਕੋਈ ਗਰੀਬ ਬਸਤੀ 'ਚ ਜਾ ਕੇ ਕੋਈ ਚੀਜ਼ ਵੰਡਦਾ ਨਾ, ਤਾਂ ਗਰੀਬ ਆਦਮੀ ਦੀ ਮਜਬੂਰੀ ਹੁੰਦੀ ਹੈ, ਭੁੱਖੇ ਦੀ ਮਜਬੂਰੀ ਹੁੰਦੀ ਉਹ ਚੀਜ਼ ਨੂੰ ਹਾਸਲ ਕਰਨ ਵਾਸਤੇ ਜਾ ਕੇ ਫਟਾਫਟ ਖੋਹਣਾ ਜਾਂ ਪੈਣਾ ਜਾਂ ਕੋਈ ਗੱਲ, ਉਹਦੀ ਮਜਬੂਰੀ ਹੈ। ਪਰ ਅੱਜ ਤੇ ਰਾਜਨੀਤਿਕ ਦੇ ਵਿੱਚ ਕੋਈ ਪਰਦਾ ਨਹੀਂ ਰਹਿ ਗਿਆ। ਸਾਰੀਆਂ ਡਿਫਰੈਂਟ ਡਿਫਰੈਂਟ ਪਾਰਟੀਆਂ ਦੇ ਨੁਮਾਇੰਦੇ ਜਿਹੜੇ, ਜਿਨ੍ਹਾਂ ਨੂੰ ਲੋਕ ਬਹੁਤ ਮਹਾਂਪੁਰਖ ਸਮਝਦੇ ਹਨ ਵੀ ਇਹ ਸੇਵਾ ਵਾਲੇ ਨੇ, ਰਾਜਨੀਤਿਕ ਦੇ ਵਿੱਚ ਲੋਕਾਂ ਦੀ ਸੇਵਾ ਵਾਸਤੇ ਚੁਣੇ ਗਏ ਨੇ, ਉਹ ਆਪੋ ਆਪਣੀਆਂ ਪਾਰਟੀਆਂ ਛੱਡ ਕੇ ਉਹਨਾਂ ਆਪਣੀ ਇਹ ਚਾਹੀਦੀ ਹੈ, ਚਾਹੇ ਕਿਸੇ ਪਾਰਟੀ 'ਚੋਂ ਮਿਲ ਜੇ, ਅਤੇ ਬੜੀ ਮਾੜੀ ਗੱਲ ਹੈ ਇਹ ਵੀ। ਇਹਦੇ ਬਾਰੇ ਵੀ ਸਾਨੂੰ ਸਾਰਿਆਂ ਨੂੰ, ਸਮਾਜਿਕ ਜੀਵਨ ਨੂੰ ਸਾਰਿਆਂ ਨੂੰ, ਸਾਡੇ ਸਮਾਜ ਨੂੰ, ਕਿਉਂਕਿ ਇਹਨਾਂ 'ਚ ਬਦਲਾਅ ਕੋਈ ਵੀ ਜਦੋਂ ਆਉਂਦਾ ਸਮਾਜ ਲਿਆ ਸਕਦਾ। ਆਪਾਂ ਸਾਰੇ ਸਮਾਜ ਦਾ ਹਿੱਸਾ ਵਾਂ, ਆਪਾਂ ਨੂੰ ਵੀ ਚਾਹੀਦਾ ਇਹ ਗੱਲ 'ਤੇ ਪਹਿਰਾ ਦੇਣਾ। ਪਰ ਮੈਨੂੰ ਖੁਸ਼ੀ ਵਾਲੀ ਗੱਲ ਵੀ ਹੈ ਕਿ ਬਹੁਤ ਸਾਰੇ ਜਿਹੜੇ ਪਾਰਟੀਆਂ ਬਦਲ ਕੇ ਦੂਜੇ ਪਾਸੇ ਗਏ ਸਨ, ਉਹਨਾਂ ਨੂੰ ਲੋਕਾਂ ਨੇ ਵੋਟ ਪਾ ਕੇ ਉਤਸ਼ਾਹਿਤ ਨਹੀਂ ਕੀਤਾ, ਉਹਨਾਂ ਨੂੰ ਨਕਾਰਿਆ ਗਿਆ। ਅਤੇ ਮੈਂ ਚਲੋ ਅੱਜ ਦੇ ਇਸ ਟਾਈਮ 'ਤੇ ਮੈਨੂੰ ਰਾਜਨੀਤਿਕ ਗੱਲ ਤਾਂ ਨਹੀਂ ਕਰਨੀ ਚਾਹੀਦੀ, ਪਰ ਫਿਰ ਵੀ ਆਪਾਂ ਸਮਾਜ ਦੇ ਵਿੱਚ ਰੋਜ਼ ਆਪਾਂ ਵਿਚਰਦੇ ਹਾਂ, ਇਸ ਸਾਡੇ ਰਾਹੀਂ ਲੰਘਦਾ ਸਾਰਾ ਜੀਵਨ, ਅਤੇ ਇਸ ਕਰਕੇ ਮੈਂ ਬਹੁਤ ਚੰਗੀ ਤਰ੍ਹਾਂ ਮੈਨੂੰ ਨੇੜੋਂ ਹੋ ਕੇ ਅਵੀ ਰਾਜਪੂਤ ਉਹਨਾਂ ਨੂੰ ਮੈਂ ਵੇਖਿਆ, ਛੋਟੇ ਵੀਰ ਨੂੰ, ਤੇ ਬੜੇ ਰੀਝ ਨਾਲ, ਜਿਹਨੂੰ ਪੰਜਾਬੀ 'ਚ ਕਹਿੰਦੇ ਰੀਝ, ਉਤਸ਼ਾਹ ਅਤੇ ਰੀਝ ਬਹੁਤ ਵੱਡੀ ਗੱਲ ਹੈ। ਇਹ ਰੀਝ ਦੇ ਨਾਲ ਇਹ ਸਮਾਜ ਦੀ ਸੇਵਾ ਕਰਦੇ ਨੇ ਔਰ ਮਹਾਰਾਜ ਇਹਨਾਂ ਨੂੰ ਬਹੁਤ ਬੁਲੰਦੀਆਂ 'ਤੇ ਖੜ੍ਹੇਗਾ। ਔਰ ਮਹਾਰਾਜ ਮੈਂ ਅਰਦਾਸ ਕਰਦਾ ਕਿ ਮਹਾਰਾਜ ਇਹਨਾਂ ਨੂੰ ਇਹਦੋਂ ਵੀ ਵੱਧ ਇਹ ਇਨਕਰੇਜ ਕਰੇ, ਉਤਸ਼ਾਹ ਦੇਵੇ ਔਰ ਆਉਣ ਵਾਲੇ ਟਾਈਮ 'ਚ ਇਹ ਵੀ ਇੱਕ ਦੁਨੀਆ 'ਚ ਵੱਖਰੀ ਸ਼ਖਸੀਅਤ ਹੀ ਦਿਖਾਈ ਦੇਣਗੇ। ਔਰ ਮੇਰੀਆਂ ਅੱਜ ਦੇ ਟਾਈਮ 'ਤੇ ਬਹੁਤ ਸ਼ੁਭਕਾਮਨਾਵਾਂ ਨੇ। ਔਰ ਮੈਂ ਮੀਡੀਆ ਵਾਲੇ ਸਾਰੇ ਹੀ, ਤੁਸੀਂ ਮੇਰੇ ਸਤਿਕਾਰਯੋਗ ਵੀਰ ਹੋ, ਮੈਂ ਤੁਹਾਡੇ ਰਾਹੀਂ ਵੀ ਇੱਕ ਮੈਸੇਜ ਦਿੰਦਾ, ਤੁਸੀਂ ਵੀ ਸਮਾਜ ਨੂੰ ਇਹ ਵਾਲਾ ਮੈਸੇਜ ਦਿਓ ਕਿ ਜਿਹੜੀ ਇਹ ਰਾਜਨੀਤਿਕ ਭੁੱਖ ਦੀ ਦੌੜ ਹੈ, ਇਹਦੀ ਨਾਲੋਂ ਆਪਾਂ ਸਮਾਜ ਦੀ ਸੱਚੀ ਸੁ- ਸੁੱਚੀ ਸੇਵਾ ਜੇ ਰਾਜਨੀਤਿਕ ਜੀਵਨ 'ਚ ਵੀ ਕਰਨੀ ਹੈ ਤੇ ਉਹ ਮਹਾਰਾਜ ਨੇ ਜੋ ਮੱਥੇ 'ਤੇ ਭਾਗ ਲਿਖੇ ਨੇ, ਉੱਤੇ ਵੀ ਸਬਰ ਕਰੀਏ। ਜਿਹੜਾ ਇੱਕ ਵਾਰੀ ਐਮ ਐਲ ਏ ਜਾਂ ਐਮ ਪੀ ਬਣ ਗਿਆ, ਈਵਨ ਕਾਉਂਸਲਰ ਵੀ ਬਣ ਗਿਆ, ਉਹਨੂੰ ਉਸ ਪਾਰਟੀ ਜਿੱਥੇ ਖੜ੍ਹਾ ਉੱਥੇ ਖੜ੍ਹਾ ਰਵੇ। ਜੇ ਉਸ ਪਾਰਟੀ 'ਤੇ ਉਹਨੂੰ ਇਤਬਾਰ ਨਹੀਂ ਤਾਂ ਉਹਨੂੰ ਭੁੱਖ ਹੀ ਹੈ ਨਾ, ਸੇਵਾ ਤਾਂ ਨਹੀਂ। ਸੇਵਾ ਹੁੰਦੀ ਜਿਹੜੀ ਦੁਨੀਆ ਲਾਏ, ਅਤੇ ਜਦੋਂ ਆਪਾਂ ਹੀ ਆਪ।
ਹਾਂਜੀ ਪ੍ਰਧਾਨ ਜੀ, ਅਵੀ ਰਾਜਪੂਤ ਵੱਲੋਂ ਜੋ ਜਨਮ ਦਿਨ ਤੇ ਅੱਜ ਕੈਂਪ ਲਗਾਇਆ ਗਿਆ ਬਲੱਡ ਕੈਂਪ ਤੇ।
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ, ਉਹ ਸ਼ਹਿਰ ਦੀਆਂ ਸਾਰੀਆਂ ਰਾਜਨੀਤਿਕ ਸਮਾਜ ਪਾਰਟੀਆਂ ਜਿਹੜੀਆਂ ਅੱਜ ਅਵੀ ਰਾਜਪੂਤ ਦੇ, ਮੈਂ ਸਮਝਦਾ, ਇੱਕ ਤੇ ਜਨਮ ਦਿਨ ਦੇ ਉੱਪਰ ਵਿਸ਼ੇਸ਼ ਲੋਕੀ ਆਸ਼ੀਰਵਾਦ ਦੇਣ ਆਏ ਆ। ਉਹ ਦੂਸਰਾ ਮੈਂ ਸਮਝਦਾ ਕਿ ਅਵੀ ਰਾਜਪੂਤ ਵੱਲੋਂ ਸਮੇਂ-ਸਮੇਂ ਤੇ ਵੀ ਖੂਨ ਦੇ ਕੈਂਪ ਲਾ ਕੇ ਇਹ ਬੜਾ ਵੱਡਾ ਇਹ ਉਪਰਾਲਾ ਕਰਦੇ ਆ, ਕਿਉਂਕਿ ਇਕੱਲਾ ਖੂਨ ਦਾ ਦਾਨ ਦਾ ਕੈਂਪ ਨਹੀਂ ਲਾਉਂਦੇ, ਉਹ ਲਗਾਤਾਰ ਮੈਂ ਸਮਝਦਾ ਪੰਜ ਸਾਲ ਲੋਕਾਂ ਵਿੱਚ ਵਿਚਰ ਕੇ ਗਰੀਬ ਸਮਾਜ ਦੀ, ਮੈਂ ਸਮਝਦਾ ਕਿਸੇ ਮੁਹੱਲੇ ਵਿੱਚ ਜਾਂ ਕਿਸੇ ਪਿੰਡ ਦੇ ਵਿੱਚ ਕਿਸੇ ਨੂੰ ਵੀ ਕੋਈ ਮੁਸੀਬਤ ਹੁੰਦੀ ਹੈ ਵੀ ਅਵੀ ਰਾਜਪੂਤ ਦੇ ਉਹਨਾਂ ਟੀਮ ਜਿਹੜੀ ਹੈ ਉਹ ਉਹਨਾਂ ਵਿੱਚ ਵਿਚਰ ਕੇ ਉਹਨਾਂ ਦੀ ਮੁਸ਼ਕਲਾਂ ਦਾ ਹੱਲ ਕਰਦੇ ਆ। ਕਿਉਂਕਿ ਦੇਖੋ, ਇਹ ਐਮ ਐਲ ਏ ਜਾਂ ਐਮ ਪੀ ਦੇ ਕੰਮ ਹੁੰਦੇ ਆ ਕਿ ਜਦੋਂ ਐਮ ਐਲ ਏ ਵੋਟਾਂ ਹੁੰਦੀਆਂ, ਉਹ ਵੀ ਸਹੁੰ ਚੱਕਦਾ ਵਾ, ਜਦੋਂ ਐਮ ਪੀ ਦੀ ਵੋਟ ਹੁੰਦੀ, ਉਹ ਵੀ ਸਹੁੰ ਚੱਕਦਾ, ਪਰ ਮੈਂ ਸਮਝਦਾ ਝੂਠੀਆਂ ਸਹੁੰਆਂ ਖਾ ਕੇ ਮੁੜ ਕੇ ਪੰਜ ਸਾਲ ਲੋਕਾਂ ਵਿੱਚ ਵਿਚਰਦੇ ਨਹੀਂ ਗੇ। ਪਰ ਅਵੀ ਰਾਜਪੂਤ ਮੈਂ ਸਮਝਦਾ ਵੀ ਬਹੁਤ ਵਧੀਆ ਜਿਹੜਾ ਉਹ ਸ਼ਲਾਘਾ ਕਰਦੇ ਆ, ਸਮੇਂ-ਸਮੇਂ ਤੇ ਖੂਨ ਦਾ ਕੈਂਪ ਲਾਉਂਦੇ ਆ, ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਦੇ ਆ। ਮੈਂ ਆਪਣੀ ਏਕਤਾ ਪਾਰਟੀ ਵੱਲੋਂ ਔਰ ਏਕਤਾ ਪਾਰਟੀ ਦੇ ਸਮੂਹ ਸਾਥੀਆਂ ਵੱਲੋਂ, ਉਹ ਸ਼ਹਿਰ ਦੇ ਜਿੰਨੀਆਂ ਰਾਜਨੀਤਿਕ ਸਮਾਜ ਪਾਰਟੀਆਂ ਹੈਗੀਆਂ, ਉਹਨਾਂ ਸਾਰਿਆਂ ਵੱਲੋਂ ਮੈਂ ਅਵੀ ਰਾਜਪੂਤ ਨੂੰ ਉਹਦੇ ਜਨਮ ਦਿਨ ਤੇ ਅਤੇ ਖੂਨ ਦਾ ਕੈਂਪ ਲਾਉਣ ਤੇ ਮੈਂ ਉਹਨਾਂ ਨੂੰ ਲੱਖ ਲੱਖ ਜਿਹੜੀ ਵਧਾਈ ਪੇਸ਼ ਕਰਦਾ।
ਤੁਹਾਨੂੰ ਤਾਂ ਜਿਵੇਂ ਕਿ ਅਵੀ ਰਾਜ ਅਵੀ ਰਾਜਪੂਤ ਵੱਲੋਂ ਜਿਹੜਾ ਕਿ ਬਲੱਡ ਬੈਂਕ ਕੈਂਪ ਲਗਾਇਆ ਗਿਆ ਵਾ, ਤਾਂ ਅੱਜ ਉਹਨਾਂ ਦਾ ਜਨਮ ਦਿਨ ਵੀ ਹੈ, ਤਾਂ ਕੀ ਮੈਸੇਜ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਨਮ ਦਿਨ ਦੇ ਉੱਤੇ ਤੋਂ ਵੱਡਾ ਗਿਫਟ ਹੋਰ ਕੀ ਹੋ ਸਕਦਾ ਆ? ਲੋਕੀ ਤਾਂ ਕੋਈ ਦੀ ਕੁਛ ਦਿੰਦੇ ਆ ਗਿਫਟ, ਕੋਈ ਕਿਸੇ ਨੂੰ ਕੁਛ ਦਿੰਦਾ, ਪਰ ਆ ਜਿਹੜਾ ਖੂਨ, ਅੱਜ ਦੀ ਤਰੀਕ ਦੇ ਵਿੱਚ ਖੂਨਦਾਨ ਹੀ ਸਭ ਤੋਂ ਵੱਡਾ ਦਾਨ ਆ। ਖੂਨਦਾਨ ਨੂੰ ਤਾਂ ਵੱਡਾ ਦਾਨ ਹੈ ਕਿਉਂਕਿ ਅੱਜ ਕੱਲ੍ਹ ਹੁਣ ਆਪਾਂ ਦੇਖਦੇ ਹਾਂ ਕਿ ਬਹੁਤ ਘੱਟ ਲੋਕਾਂ ਦਾ ਇੰਟਰਸਟ ਰਹਿ ਗਿਆ ਬਲੱਡ ਦੇਣ ਨੂੰ। ਅਵੀ ਭਾਜੀ ਨੇ ਬਹੁਤ ਵਧੀਆ ਉਪਰਾਲਾ ਕਰਦੇ, ਇਹਨਾਂ ਦਾ ਤੀਜਾ ਸਾਲ ਲਗਾਤਾਰ ਆ ਜੀ ਇਹ ਬਲੱਡ ਡੋਨੇਸ਼ਨ ਕੈਂਪ ਚਲਾਉਣ ਦੇ ਵਿੱਚ, ਤੇ ਸਾਰੇ ਸ਼ਹਿਰ ਨੂੰ ਮੋਟੀਵੇਟ ਕਰ ਰਹੇ ਆ ਤੇ ਯੂਥ ਨੂੰ ਇੱਕ ਹੋਰ ਭਰਵਾਂ ਹੁੰਗਾਰਾ ਇਹਨਾਂ ਵੱਲੋਂ ਦਿੱਤਾ ਜਾ ਰਿਹਾ ਆ ਕਿ ਉਹ ਇੱਦਾਂ ਦੇ ਸੋਸ਼ਲ ਪ੍ਰੋਜੈਕਟ ਵੱਧ ਤੋਂ ਵੱਧ ਕਰਨ।